ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ Gurvinder Singh Nirman, Nirman flower farm page ਤੋਂ। ਕਈ ਕਿਸਾਨ ਵੀਰਾਂ ਦੇ ਮੈਸੇਜ ਆ ਰਹੇ ਸੀ WhatsApp ਤੇ ਔਰ ਆਪਣੇ ਖੇਤ ਦੀਆਂ ਫੋਟੋਆਂ ਵੀ ਮੈਨੂੰ WhatsApp ਤੇ ਭੇਜ ਰਹੇ ਸੀ ਵੀ ਸਾਡੇ ਖੇਤ ਵਿੱਚ ਜਿਹੜੀ ਪ੍ਰੋਬਲਮ ਆ, ਨੀਚਲੀ ਸਾਈਡ ਤੋਂ ਪੌਦਿਆਂ ਦੇ ਜਿਹੜੇ ਪੱਤੇ ਨੇ ਉਹ ਸੁੱਕ ਰਹੇ ਨੇ। ਇਹ ਦੇਖੋ, ਬੜੇ ਧਿਆਨ ਨਾਲ ਦੇਖਣ ਵਾਲੀ ਗੱਲ ਆ, ਜਿਹੜੇ ਪੱਤੇ ਨੇ, ਜੇ ਤਾਂ ਪੱਤੇ ਨੇ ਸੁੱਕ ਰਹੇ ਨੇ ਜਿਹੜੇ ਦੋ ਚਾਰ ਕਹਿ ਸਕਦਾ ਵੀ ਜਿਹੜੇ ਪੁਰਾਣੇ ਪੱਤੇ ਨੇ, ਤਾਂ ਤਾਂ ਆਪਾਂ ਨੂੰ ਕੋਈ ਡਰਨ ਦੀ ਲੋੜ ਨਹੀਂ, ਇਹ ਕੋਈ ਬਿਮਾਰੀ ਨਹੀਂ। ਜੇ ਜਾਫਰੀ ਦੇ ਪੌਦਿਆਂ ਦੇ ਜਿਹੜੇ ਨਿਚਲੀ ਸਾਈਡ ਵਾਲੇ ਪੱਤੇ ਨੇ ਉਹ ਸੁੱਕਦੇ ਹੋਏ ਉੱਪਰ ਵੱਲ ਨੂੰ ਜਾ ਰਹੇ ਨੇ, ਤਾਂ ਇਹਦੇ ਵਾਸਤੇ ਆਪਾਂ ਨੂੰ ਜਿਹੜਾ ਫੰਗੀਸਾਈਡ ਆ ਉਹ ਕਰਨਾ ਪੈਣਾ। ਇਹ ਜਿਹੜੀ ਬਿਮਾਰੀ ਆ, ਇਹ ਬਲਾਈਟ ਦੀ ਬਿਮਾਰੀ ਆ। ਇਹਨੂੰ ਆਪਾਂ ਕੰਟਰੋਲ ਕਰਨ ਦੇ ਲਈ ਰੈਡੋਮਿਲ ਗੋਲਡ ਆ ਜਿਹੜੀ, ਉਹ ਵੀ ਵਰਤ ਸਕਦੇ ਸਿੰਜੈਂਟਾ ਕੰਪਨੀ ਦੀ। ਜਿਹੜਾ ਦੂਜਾ ਪ੍ਰੋਡਕਟ ਆ ਕਰਜ਼ਟ ਜਿਹੜਾ, ਉਹ ਵੀ ਵਰਤ ਸਕਦੇ ਆ ਆਪਾਂ। ਉਹਦੇ ਨਾਲ ਜਿਹੜੀ ਬਿਮਾਰੀ ਆ ਬਿਲਕੁਲ ਕੰਟਰੋਲ ਹੋ ਜੂ। ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਗੱਲ ਕਰੀ ਆ, ਆਪਾਂ ਜਿਹੜੀ ਵੀ ਜਾਣਕਾਰੀ ਕਿਸਾਨ ਵੀਰਾਂ ਨਾਲ ਸ਼ੇਅਰ ਕਰਦੇ ਆ, ਉਹ ਆਪਾਂ ਪਹਿਲਾਂ ਆਪਣੇ ਖੇਤ ਦੇ ਵਿੱਚ ਉਹ ਦਵਾਈ ਦਾ ਜਾਂ ਪ੍ਰੋਡਕਟ ਦਾ ਜਿਹੜਾ ਰਿਜ਼ਲਟ ਆ ਦੇਖ ਕੇ ਉਸ ਤੋਂ ਬਾਅਦ ਹੀ ਜਿਹੜੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸ਼ੇਅਰ ਕਰਦੇ ਆ। ਹੋਰ ਜਾਣਕਾਰੀ ਲਈ ਸਾਡੇ ਪੇਜ ਨਾਲ ਜੁੜੇ ਰਹੋ। ਫੇਸਬੁੱਕ ਤੇ ਸਾਡੇ ਪੇਜ ਨੂੰ ਫੋਲੋ ਕਰ ਲਓ, YouTube ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।